ਪੰਜਾਬ ਦੀ ਪਹਿਲੀ ਆਟੋਮੈਟਿਕ ਕਢਾਈ ਮਸ਼ੀਨ ਚਾਲੂ ਹੋ ਗਈ ਹੈ, ਜੋ ਕਿ ਇੰਨੀ ਐਡਵਾਂਸ ਹੈ ਕਿ ਇਸ ਮਸ਼ੀਨ ਰਾਹੀਂ ਤੁਸੀਂ ਕਿਸੇ ਦੀ ਸ਼ਕਲ ਜਾਂ ਫੋਟੋ ਸੂਟ ਤੇ ਕਢਾਈ ਕਰਾ ਸਕਦੇ ਹੋ। ਇਸ ਮਸ਼ੀਨ ਵਿੱਚ ਕੰਪਿਊਟਰ ਰਾਹੀਂ ਡਿਜ਼ਾਈਨ ਦੇਣ ਤੇ ਸਾਰਾ ਸੂਟ ਮਸ਼ੀਨ ਆਪਣੇ ਆਪ ਕਢਾਈ ਕਰ ਦਿੰਦੀ ਹੈ। ਮਾਨਸਾ ਦੀ ਧੀ ਰੋਬਨ ਨੇ ਇਸ ਮਸ਼ੀਨ ਨੂੰ ਬਾਹਰੋਂ ਮੰਗਵਾ ਕੇ ਚਾਲੂ ਕੀਤਾ, ਜਿਸ ਦਾ ਕਿ ਖਰਚਾ ਬਹੁਤ ਜ਼ਿਆਦਾ ਆਇਆ, ਪਰ ਇਸ ਮਸ਼ੀਨ ਦੇ ਵਿੱਚ ਇੰਨੇ ਜ਼ਿਆਦਾ ਫੀਚਰ ਨੇ ਕਿ ਜਿਹੜੀ ਕਢਾਈ ਆਮ ਮਸ਼ੀਨ 7-8 ਦਿਨਾਂ ਦੇ ਵਿੱਚ ਕੱਢਦੀ ਹੈ, ਉਹ ਕਢਾਈ ਇਹ ਮਸ਼ੀਨ ਕੁਝ ਹੀ ਘੰਟਿਆਂ ਦੇ ਵਿੱਚ ਕਰ ਦਿੰਦੀ ਹੈ। ਇਹ ਮਸ਼ੀਨ ਇੱਕੋ ਸਮੇਂ ਇੱਕ ਤੋਂ ਜ਼ਿਆਦਾ ਸੂਟਾਂ ਤੇ ਸੇਮ ਕਢਾਈ ਕੱਢ ਸਕਦੀ ਹੈ, ਉਹ ਵੀ ਅਲੱਗ-ਅਲੱਗ ਰੰਗਾਂ ਦੇ ਵਿੱਚ। ਇੱਕੋ ਡਿਜ਼ਾਈਨ ਨੂੰ ਤੁਸੀਂ ਤਿੰਨ ਵੱਖ-ਵੱਖ ਰੰਗਾਂ ਦੇ ਵਿੱਚ ਕੱਢ ਸਕਦੇ ਹੋ। ਰੋਬਨ ਨੇ ਦੱਸਿਆ ਕਿ ਉਸ ਨੂੰ ਸੋਸ਼ਲ ਮੀਡੀਆ ਰਾਹੀਂ ਜ਼ਿਆਦਾ ਆਰਡਰ ਬਾਹਰਲੇ ਦੇਸ਼ਾਂ ਤੋਂ ਆ ਰਹੇ ਨੇ ਅਤੇ ਲੋਕਾਂ ਦੀ ਇੱਛਾ ਮੁਤਾਬਕ ਔਖੇ ਤੋਂ ਔਖੇ ਤੇ ਮਨਪਸੰਦ ਡਿਜ਼ਾਈਨ ਕੁਝ ਹੀ ਘੰਟਿਆਂ ਦੇ ਵਿੱਚ ਉਹ ਇਸ ਮਸ਼ੀਨ ਦੇ ਰਾਹੀਂ ਤਿਆਰ ਕਰ ਦਿੰਦੇ ਨੇ। ਆਓ ਦਿਖਾਉਣੇ ਆ ਪੂਰੀ ਰਿਪੋਰਟ ਤੇ ਜਾਣਦੇ ਆ ਇਸ ਮਸ਼ੀਨ ਦੇ ਪੂਰੇ ਫੀਚਰਾਂ ਬਾਰੇ।
ਜੇ ਆਪਾਂ ਬਾਗ ਦੀ ਗੱਲ ਕਰੀਏ, ਫੁਲਕਾਰੀਆਂ ਦੀ ਗੱਲ ਕਰੀਏ, ਤਾਂ ਸ਼ੋਪ ਕੱਤਣਾ, ਬੈਠਣਾ, ਕਢਾਈ ਕਰਨੀ, ਇਹ ਪਹਿਲਾਂ ਤੋਂ ਹੀ ਰਿਹਾ ਤੇ ਹੁਣ ਉਹ ਆਧੁਨਿਕ ਰੂਪ 'ਚ ਆ ਗਿਆ। ਤਾਂ ਨਾ ਤਾਂ ਹੁਣ ਓਨੇ ਤਰਿੰਜਣ ਰਹੇ ਤੇ ਨਾ ਹੀ ਉਹ ਸਬਰ ਵਾਲੀਆਂ ਬੁੱਢੀਆਂ ਮਾਈਆਂ ਰਹੀਆਂ ਜਿਹੜੀਆਂ 2-2, 3-3 ਮਹੀਨੇ ਇੱਕ ਬਾਗ ਤੇ ਜਾਂ ਫੁਲਕਾਰੀ ਤੇ ਲਾ ਆਉਂਦੇ ਸੀ। ਹੁਣ ਉਹ ਬਾਗ ਫੁਲਕਾਰੀ ਜਿਹੜਾ ਗਰੁੱਪ ਦੇ ਵਿੱਚ ਬੈਠ ਕੇ ਕੱਢਦੇ ਸੀ, ਉਹਨੂੰ ਅੱਧੇ ਘੰਟੇ 'ਚ ਕੱਢ ਦਿੰਦੀ ਹੈ ਮਸ਼ੀਨ। ਸਾਡਾ ਅਸਲ ਦੇ ਵਿੱਚ ਇੱਕ, ਜਿਵੇਂ ਤੁਹਾਨੂੰ ਪਤਾ ਹੀ, ਆਪਣਾ ਮਨੋਰਥ ਸੀ ਵੀ ਕੋਈ ਨਾ ਕੋਈ ਵਿਸ਼ੇਸ਼ ਵੱਖਰਾ ਕੀਤਾ ਜਾਵੇ। ਤੇ ਬੇਟੀ ਹੈ ਆਪਣੀ, ਉਹ MA BEd ਹੈ, BSc non medical BEd. ਉਹ ਕਹਿੰਦੀ ਮੈਂ ਸਰਕਾਰੀ ਸਰਵਿਸ ਨਹੀਂ ਕਰਨੀ, ਵੀ ਇੱਥੇ ਹੀ ਕਾਰੋਬਾਰ ਕਰਕੇ ਦਿਖਾਉਣਾ, ਤਾਂ ਕਿ ਜਿਹੜਾ ਨੌਜਵਾਨ ਵਰਗ ਪ੍ਰਵਾਸ ਕਰਦਾ ਉਹਨਾਂ ਨੂੰ ਕੋਈ ਨਾ ਕੋਈ ਸੇਧ ਮਿਲੇ। ਫਿਰ 2-3 ਸਾਲ ਤੋਂ ਸਾਡਾ ਇਹਦੇ ਨਾਲ ਚੱਲ ਰਿਹਾ ਸੀ ਸੰਘਰਸ਼। ਅਸੀਂ ਚਾਹੁੰਦੇ ਸੀ ਵੀ ਇਹ ਪਰਪੱਕ ਹੋ ਜਾਏ, ਕਿਉਂਕਿ ਇਹ ਡਿਜ਼ਾਈਨਰ ਹੈ, ਡਿਜ਼ਾਈਨ ਕਰਦੀ ਹੈ। ਤੇ ਉਹ ਫਿਰ ਜਨਵਰੀ ਮਹੀਨੇ ਅਸੀਂ ਇਹਨੂੰ ਮਸ਼ੀਨ ਲਿਆ ਕੇ ਦਿੱਤੀ, ਬਾਹਰੋਂ ਇੰਪੋਰਟ ਕਰਵਾਈ ਹੈ, ਬੰਗਲੌਰ ਤੋਂ ਮੰਗਵਾਈ ਹੈ ਤੇ ਅਤਿ ਆਧੁਨਿਕ ਲਿਆ ਕੇ ਦਿੱਤੀ ਹੈ, ਜਿਹਦੇ ਵਿੱਚ ਜਿਹੜੀ ਵਿਅਕਤੀ ਦੀ ਹੈ ਉਹ ਕੰਪਿਊਟਰ ਤੱਕ ਹੀ ਸੀਮਤ ਹੈ, ਉਦੋਂ ਅੱਗੇ ਕੋਈ ਜ਼ਰੂਰਤ ਨਹੀਂ। ਕੋਈ ਹੱਥਾਂ ਨਾਲ ਕੈਂਚੀਆਂ ਚੱਕ ਕੇ ਧਾਗੇ ਕੱਟਣੇ ਜਾਂ ਕੋਈ ਸਰੋਪਾ ਰਹਿ ਗਿਆ ਉਹਨੂੰ ਹੱਥ ਨਾਲ ਪਾਉਣਾ, ਉਹ ਇਹਦੇ ਵਿੱਚ ਕੋਈ ਜ਼ਰੂਰਤ ਨਹੀਂ ਪੈਂਦੀ। ਕੰਪਿਊਟਰ ਨੂੰ ਪ੍ਰੋਗਰਾਮ ਦੇਣਾ ਤੇ ਇਹਨੇ ਜਿਹੜਾ ਤੁਹਾਡਾ ਮਨ 'ਚ ਹੈ ਡਿਜ਼ਾਈਨ ਹੈ, ਕੁਛ ਵੀ ਤੁਸੀਂ ਚਾਹੁੰਦੇ ਹੋ, ਜਿਹੜਾ ਤੁਹਾਡੇ ਮਨ 'ਚ ਹੈ ਸੁਪਨਾ ਹੈ ਵੀ ਆਹ ਚੀਜ਼ ਸਾਡੇ ਕਮੀਜ਼ ਤੇ ਜਾਂ ਸਾਡੇ ਕੁੜਤੇ ਤੇ ਚਾਹੀਦੀ ਹੈ, ਉਹ ਬਣ ਜਾਂਦੀ ਹੈ। ਬਿਲਕੁਲ ਲਹਿੰਗਾ, ਚੁੰਨੀ, ਕੋਈ ਚਾਦਰਾ, ਕੋਈ ਸੂਟ, ਕੋਈ ਜਿਸ ਤਰ੍ਹਾਂ ਦੀ ਵੀ ਤੁਹਾਨੂੰ ਕੋਈ ਤਸਵੀਰ ਬਣਾਉਣੀ ਆ, ਤੁਹਾਡੀ ਤਸਵੀਰ ਵੀ ਬਣਾ ਦੂ। ਕੋਈ ਫਰੇਮ ਬਣਾਉਣਾ, ਤੁਸੀਂ ਆਪਦੀ ਫੋਟੋ ਬਣਵਾਉਣੀ ਚਾਹੁੰਦੇ ਹੋ, ਉਹ ਵੀ ਬਣਾ ਦਿਓ। ਤੁਹਾਨੂੰ ਕੋਈ ਬਾਹਰ ਕੋਈ ਪਸੰਦ, ਕੋਈ ਪੁਰਾਣਾ ਡਿਜ਼ਾਈਨ ਤੁਹਾਡੇ ਕੋਲੇ ਪਿਆ, ਜੋ ਕੋਈ ਜਿਵੇਂ ਆਪਣੇ ਚੱਲਦੇ ਸੀ ਪਹਿਲਾਂ ਝੋਲਿਆਂ ਦੇ ਉੱਪਰ ਮੋਰਨੀਆਂ, ਕਾਟਵਾਂ ਤੇ ਕਿੱਕਰਾਂ ਬਣਾਈਆਂ ਜਾਂਦੀਆਂ ਸੀ, ਹਨਾ, ਉਹ ਦਰੀਆਂ ਤੇ ਬਣਾਈਆਂ, ਉਹ ਸੇਮ ਜਿਹੜਾ ਹੈ ਤੁਹਾਨੂੰ ਚਾਹੀਦਾ ਉਹੀ ਡਿਜ਼ਾਈਨ ਤੇ ਪੈ ਜਾਂਦਾ।
ਇਹਨਾਂ ਦਾ ਜ਼ਿਆਦਾ ਆਨਲਾਈਨ ਹੀ ਚੱਲਦਾ ਜੀ, ਤੇ ਬਾਕੀ ਤੁਹਾਨੂੰ ਪਤਾ ਹੀ ਹੈ ਜਿਹੜੇ ਸ਼ੌਂਕੀ ਹੁੰਦੇ ਨੇ ਜੀ, ਜਿਨ੍ਹਾਂ ਨੂੰ ਮਤਲਬ ਕਿਤੇ ਨਾ ਕਿਤੇ ਵਿਸ਼ੇਸ਼ ਹੁੰਦਾ, ਉਹਨਾਂ ਨੂੰ ਲੱਗਦਾ ਵੀ ਵੱਖਰਾ ਕੁਝ ਹੋਵੇ ਹਟ ਕੇ, ਤਾਂ ਫਿਰ ਉਹ ਆਪਣੇ ਆਪ ਹੀ ਲੱਭ ਲੈਂਦੇ ਨੇ। ਤੇ ਕਾਫੀ ਬੁਟੀਕ ਵਾਲੇ ਆਉਂਦੇ ਨੇ ਇਹਨਾਂ ਕੋਲ, ਤੇ ਜ਼ਿਆਦਾ ਆਰਡਰ ਨੇ ਜਿਹੜੇ ਉਹ ਬਾਹਰ ਤੋਂ ਹੀ ਇੰਸਟਾਗ੍ਰਾਮ ਪੇਜ ਇਹਨਾਂ ਦਾ ਬਣਿਆ, ਉਹਦੇ ਉੱਪਰ ਇਹਨਾਂ ਨੂੰ ਮਿਲਦੇ ਰਹਿੰਦੇ ਨੇ ਤੇ ਤਿਆਰ ਕਰ ਕਰਕੇ ਇਹ ਭੇਜਦੇ ਨੇ। ਬਿਲਕੁਲ, ਜਿਹੜਾ ਵੀ ਤੁਹਾਡਾ ਸੁਪਨਾ ਹੈ, ਜਿਹੜਾ ਕਿਸੇ ਕੁੜੀ ਦਾ, ਧੀ ਭੈਣ ਦਾ ਆਪਣਾ, ਉਹਨਾਂ ਦੇ ਚਾਅ ਹੁੰਦੇ ਨੇ ਗੱਲ ਸੂਟਾਂ ਦੇ ਰੂਪ ਦੇ ਵਿੱਚ, ਲਹਿੰਗਿਆਂ ਦੇ, ਚੁੰਨੀਆਂ ਦੇ, ਫੁਲਕਾ ਜਿਹੜਾ ਉਹਨਾਂ ਨੇ ਡਿਜ਼ਾਈਨ ਨੇ ਬੜੇ ਇਹਨਾਂ ਕੋਲ, ਇਹਨਾਂ ਦੇ ਪੇਜ ਤੇ ਉੱਥੋਂ ਸਿਲੈਕਟ ਕਰ ਲਓ।
ਉਹਦੇ ਪਸੰਦ ਦੀ ਚੀਜ਼ ਹੁੰਦੀ ਉਹੀ ਬਣ ਸਕਦੀ ਹੈ।
ਨਹੀਂ ਤਾਂ ਤੁਹਾਨੂੰ ਲੱਗਦਾ ਵੀ ਇਸ ਤਰ੍ਹਾਂ ਦਾ ਬਣਵਾਉਣਾ ਅਸੀਂ, ਇਹ ਬਣਾ ਦਿਓ, ਉਹ ਤੁਸੀਂ ਦੱਸੋ, ਕਾਗਜ਼ ਤੇ ਕੋਈ ਡਰਾ ਕਰਕੇ ਦਿਓ, ਉਹਨੂੰ ਡਿਜ਼ਾਈਨ ਦੇ ਰੂਪ ਦੇ ਵਿੱਚ ਆਪਾਂ ਇੱਧਰ ਤਿਆਰ ਕਰਵਾ ਕੇ ਤੇ ਤੁਹਾਡੇ ਸੂਟ ਦੇ ਰੂਪ 'ਚ ਤੁਹਾਡੇ ਕੋਲੇ ਪਹੁੰਚ ਜੂਗਾ।
ਪਿਛਲਾ ਵਾਲਾ ਤੁਸੀਂ ਸੂਟ ਵੀ ਦਿਖਾਇਆ ਸੀਗਾ ਵੀ ਬਾਹਰ ਆਸਟ੍ਰੇਲੀਆ ਤੋਂ ਮੰਗਵਾਇਆ ਕਿਸੇ ਨੇ।
ਹਾਂ, ਉਹ ਫੁਲਕਾਰੀ ਸੀ ਤੇ ਗੁੜੀਆ ਦੀ ਨਾਨੀ ਨੇ ਕਈ ਮਹੀਨੇ ਲਾ ਕੇ ਉਹ ਕੱਢੀ ਸੀ ਬਾਗ ਤੇ ਫੁਲਕਾਰੀ, ਉਹਨੂੰ ਇਹਨੇ ਕੰਪਿਊਟਰਾਈਜ਼ਡ ਡਿਜ਼ਾਈਨ ਦੇ ਵਿੱਚ ਬਦਲਿਆ ਸੇਮ, ਕਿਉਂਕਿ ਜਿਹੜੇ ਇਹਨਾਂ ਦੇ ਸੌਫਟਵੇਅਰ ਦਾ ਕੰਮ ਕਰਦੇ ਨੇ ਇੰਜੀਨੀਅਰ ਨੇ, ਉਹ ਹੈਗੇ ਨੇ ਬਰੇਲੀ, ਡਿਜ਼ਾਈਨ ਇਹਨਾਂ ਨੇ ਇੱਥੋਂ ਭੇਜਣਾ, ਉੱਥੇ ਸੈੱਟ ਕਰਕੇ ਦਿੰਦੇ ਨੇ, ਤੇ ਉਹ ਉਹਨਾਂ ਨੇ ਹੂਬਹੂ ਉਹ ਰੂਪ ਦੇ ਵਿੱਚ, ਹੁਣ ਇਹਨਾਂ ਦੇ ਨਾਨੀ ਤਾਂ ਨਹੀਂ ਹੈਗੇ ਗੱਲ ਕਰ, ਜੇ ਅਸੀਂ ਦੇਖਦੇ ਹਾਂ ਜਾਂ ਉਹਨਾਂ ਨੂੰ ਦਿਖਾਉਣਾ ਹੋਵੇ ਤਾਂ ਉਹ ਹੈਰਾਨੀ ਮੰਨਣਗੇ ਵੀ ਅਸੀਂ ਤਾਂ 4 ਮਹੀਨੇ ਤਿਆਰ ਕੀਤਾ ਸੀ ਤੇ ਇਹਨਾਂ ਨੇ 4 ਘੰਟਿਆਂ ਦੇ ਵਿੱਚ ਉਹ ਸੂਟ ਤਿਆਰ ਕਰਕੇ ਤੇ ਓਨੇ ਟਾਈਮ 'ਚ ਉਹ ਆਸਟ੍ਰੇਲੀਆ ਵੀ ਪਹੁੰਚ ਗਿਆ, ਤੇ ਉਹ ਗੁੜੀਆ ਦਾ ਜਿਹਨੇ ਵਿਆਹ ਵਾਸਤੇ ਮੰਗਵਾਇਆ ਸੀ, ਉਹਨਾਂ ਦਾ ਕਾਰਜ ਵੀ ਪੂਰੇ ਵਧੀਆ ਤਰੀਕੇ ਨਾਲ ਸੰਪੰਨ ਹੋ ਗਿਆ।
ਹਾਂ,
ਇਹ ਕੰਮ ਕਿਵੇਂ ਕਰਦੇ ਮਸ਼ੀਨ ਦਾ, ਬੜਾ ਦੱਸੋਗੇ ਕਿਵੇਂ ਡਿਜ਼ਾਈਨ ਵਗੈਰਾ ਦਾ?
ਹਾਂਜੀ, ਜਿਵੇਂ ਇਹਦਾ ਸੈੱਟ ਹੈ ਜੀ, ਜਿਹੜਾ ਇਹਦਾ ਬ੍ਰੇਨ ਹੈ, ਦਿਮਾਗ ਹੈ, ਇਹਦੇ ਵਿੱਚ ਜਿਹੜਾ ਕੋਈ ਡਿਜ਼ਾਈਨ ਆ ਤੁਸੀਂ ਉਹ ਆਪਾਂ ਇੰਸਟਾਲ ਕਰਦੇ ਹਾਂ ਜੀ।
ਹਾਂਜੀ। ਹਾਂਜੀ।
ਆਹ ਡਿਜ਼ਾਈਨ ਜਿਹੜੇ ਪਾਏ ਗਏ ਨੇ,
ਅੱਛਾ ਜੀ, ਕੋਈ ਵੀ ਹੋਰ ਆਪਾਂ ਐਡ ਕਰ ਸਕਦੇ?
ਹਾਂ, ਇਹਨਾਂ ਨੂੰ ਸਿਲੈਕਟ ਕਰਦੇ ਹਾਂ ਆਪਾਂ। ਸਿਲੈਕਟ ਕਰਕੇ ਉਹਨਾਂ ਦੀ ਸਪੀਡ ਹੈ, ਕੋਈ ਰੀਲ ਹੈ, ਜਿਹੜਾ ਕਿਸ ਤਰ੍ਹਾਂ ਦਾ ਕਲਰ ਕੰਟਰਾਸਟ ਹੈ, ਕਿਸ ਤਰ੍ਹਾਂ ਦਾ ਸੂਟ ਹੈ ਤੁਹਾਡਾ। ਫਿਰ ਜਦੋਂ ਇਹ ਡਿਜ਼ਾਈਨ ਚੱਲਦਾ ਤਾਂ ਉਸ ਤੋਂ ਬਾਅਦ ਫਿਰ ਇਹਦੀ ਸਪੀਡ ਹੈ, ਕਿੰਨੀ ਸਪੀਡ ਇੱਥੇ ਚੱਲਦੀ ਹੈ, 1100-1200 ਚੱਕਰ ਤੱਕ ਚੱਲਦੀ ਹੈ। ਫਿਰ ਇਹਦੇ ਕਿੰਨੇ ਟਾਂਕੇ ਨੇ ਤੇ ਕਿੰਨੇ ਪੈ ਗਏ ਨੇ, ਉਹ ਚੱਲਦੇ ਆ ਜੀ।
ਠੀਕ ਹੈ ਜੀ।
ਫਿਰ ਆ ਕਿਹੜੀ ਰੀਲ ਚੱਲ ਰਹੀ ਹੈ, ਉਧਰ ਤਾਗਾ ਕਿਹੜਾ ਚੱਲ ਰਿਹਾ ਆਹ, ਇਹਦਾ ਕਿੰਨੇ ਪਰਸੈਂਟ, ਜਿਵੇਂ ਹੁਣ ਇਹ ਹੋ ਗਿਆ ਥੋੜ੍ਹਾ, ਕੁੱਲ ਕਿੰਨਾ ਸੀ, 7% ਹੋ ਗਿਆ ਟੋਟਲ ਦੇ ਵਿੱਚੋਂ, ਇਸ ਤਰ੍ਹਾਂ ਦਾ।
ਠੀਕ ਹੈ ਜੀ।
ਫਿਰ ਇੰਡੀਕੇਸ਼ਨ ਆਉਂਦਾ, ਕੋਈ ਉਧਰ ਤਾਗਾ ਟੁੱਟ ਜਾਂਦਾ, ਕੋਈ ਫਿਰਕੀ ਖਤਮ ਹੋ ਜਾਂਦੀ ਹੈ, ਤਾਂ ਉਹ ਮਸ਼ੀਨ ਨੇ ਉੱਥੇ ਆਪਣੇ ਆਪ ਰੁਕ ਜਾਣਾ, ਬਲਿੰਕਿੰਗ ਕਰਨ ਲੱਗ ਜਾਣੇ ਨੇ ਇਹਨਾਂ ਦੇ ਜਿਹੜੇ ਇੰਡੀਕੇਟਰ ਨੇ। ਤੇ ਉਹ ਜਦੋਂ ਬਦਲਦੇ ਆ, ਇਹਨੇ ਫਿਰ ਉਸੇ ਥਾਂ ਤੋਂ ਹੀ ਆਪਰੇਟ ਹੋਣਾ। ਜੇ ਮਸ਼ੀਨ ਅੱਗੇ ਵੀ ਲੰਘ ਜਾਂਦੀ ਹੈ ਜਾਂ ਅੱਗੇ ਪਿੱਛੇ ਹੋ ਜਾਂਦੀ ਤਾਂ ਨਹੀਂ ਇਹਨੇ ਸ਼ੁਰੂ ਕਰਨਾ, ਜਿੱਥੋਂ ਇਹਨੇ ਛੱਡਿਆ ਤਾਗਾ ਇਹਨੇ ਉੱਥੋਂ ਚੱਕਣਾ। ਜਿਵੇਂ ਹੁਣ ਆਹ ਇੱਥੇ ਖੜ੍ਹਿਆ ਤਾਂ ਇਹਨੇ ਇੱਥੋਂ ਸ਼ੁਰੂ ਕਰਨਾ ਅੱਗੇ ਨੂੰ ਜਿਹੜਾ ਰੰਗ ਜਾ।
ਜੋਨਾ ਸਾਹਿਬ, ਇੱਕੋ ਟਾਈਮ ਕਿੰਨੇ ਸੂਟ ਲੱਗ ਸਕਦੇ ਸੈੱਟ ਤਿੰਨ ਕੁ?
ਇਹ 6 ਹੈਡ ਹੈ ਜੀ, ਤਿੰਨ ਸੂਟ ਇਹਦੇ ਉੱਪਰ ਲੱਗ ਜਾਂਦੇ ਨੇ ਤੇ ਕਈ ਵਾਰੀ ਜਿਵੇਂ ਕੋਈ ਵੱਡੀ ਚੁੰਨੀ ਜਾਂ ਲਹਿੰਗਾ ਤਾਂ ਫਿਰ ਇੱਕੋ ਹੀ ਲੱਗਦਾ, ਸਾਰੇ ਐਡਜਸਟ ਹੋ ਜਾਂਦੇ ਆ। ਦੋ ਵੀ ਕਰ ਲਓ, ਇੱਕ ਕਰ ਲਓ, ਕੱਲਾ ਫੁੱਲ ਪਾਉਣਾ, ਇੱਕ ਹੈੱਡ ਚਲਾਉਣਾ, ਦੋ ਚਲਾਉਣੇ ਆ, ਤਿੰਨ ਚਲਾਉਣੇ ਆ, 6 ਦੇ 6 ਚਲਾਉਣੇ ਆ, ਜਿਵੇਂ ਵੀ ਤੁਸੀਂ ਚਾਹੁੰਦੇ ਹੋ ਇੱਥੋਂ ਕੋਈ ਐਡਜਸਟ ਹੋ ਜਾਂਦਾ।
ਇਹ ਕਿੰਨਾ ਕੁ ਖਰਚਾ ਤੇ ਪ੍ਰੋਜੈਕਟ ਕਿੰਨੇ ਕੁ ਪੈ ਜਾਂਦੇ ਸੀ?
ਪ੍ਰੋਜੈਕਟ ਕਾਫੀ ਮਹਿੰਗਾ ਜੀ। ਜੇ ਹੁਣ ਆਪਾਂ ਗੱਲ ਕਰਦੇ ਹਾਂ ਆਮ ਮਸ਼ੀਨਾਂ ਜਿਹੜੀਆਂ ਆਪਣੇ ਚੱਲਦੀਆਂ ਨੇ, ਜਿਨ੍ਹਾਂ ਦਾ ਸਾਨੂੰ ਲੱਗਦਾ ਸੀ ਕਿਤੇ ਨਾ ਕਿਤੇ ਵੀ ਡਿਜ਼ਾਈਨ ਉਹਨਾਂ 'ਚ ਫਿੱਟ ਨਹੀਂ ਆਉਂਦੇ ਜਾਂ ਸਫਾਈ ਨਹੀਂ ਆਉਂਦੀ, ਉਹ 2.5-3 ਲੱਖ ਤੋਂ ਸ਼ੁਰੂ ਹੋ ਜਾਂਦੇ ਆ। ਗੱਲ ਕਰ ਸਾਡਾ ਇਹ 16 ਲੱਖ ਦਾ ਪ੍ਰੋਜੈਕਟ ਹੈ ਕੁੱਲ ਸਾਰਾ ਖਰਚੇ ਦੀ ਗੱਲ।
ਕੁੜੀਆਂ ਦੇ ਮਨ ਦੀ ਇੱਛਾ ਸੀਗੀ ਮੈਂ ਇਹ
ਇਹਦੀ ਇੱਛਾ ਸੀ, 2 ਸਾਲ ਇਹਨੇ ਇਹ ਕੰਮ ਵਾਸਤੇ ਸੰਘਰਸ਼ ਕੀਤਾ, ਆਪਦੀ ਜਿਹੜੀ ਯੋਗਤਾ ਸੀ ਉਹਦਾ ਪ੍ਰੂਫ ਦਿੱਤਾ ਸਾਨੂੰ, ਤਾਂ ਫਿਰ ਸਾਨੂੰ ਲੱਗਿਆ ਵੀ ਵਾਕਈ ਇਹ ਕਰ ਸਕਦੀ ਹੈ ਕੰਮ। ਹੁਣ ਸਾਨੂੰ ਖੁਸ਼ੀ ਹੁੰਦੀ ਹੈ। ਹੁਣ ਇਹ ਪੂਰਾ ਤਸੱਲੀ ਨਾਲ, ਕਾਹਲ ਨਹੀਂ ਕਰਨੀ ਇਹਨੇ ਕੋਈ। ਜੇ ਕੋਈ ਆ ਜਾਂਦਾ ਤਾਂ ਇਹਨੂੰ ਲੱਗਦਾ ਵੀ ਇਹ ਮਤਲਬ ਕੰਮ ਬਾਰੇ ਘੱਟ ਜਾਣੂ ਹੈ ਤਾਂ ਜਾਂ ਇਹਨੂੰ ਪਤਾ ਨਹੀਂ ਪੂਰਾ, ਤਾਂ ਫਿਰ ਅਸੀਂ ਉੱਥੇ ਕੋਈ ਕਾਹਲ ਨਹੀਂ ਕਰਦੇ। ਵੀ ਇਹ ਨਹੀਂ ਹੈਗਾ ਵੀ ਉਹਨੂੰ ਸਾਡੇ ਕੋਲੇ ਚਾਹੇ ਕੋਈ ਅਣਜਾਣ ਆਵੇ, ਚਾਹੇ ਬਹੁਤਾ ਜਾਣਕਾਰ ਆਵੇ, ਕੰਮ ਅਸੀਂ ਆਪਦੇ ਢੰਗ ਨਾਲ ਪੂਰਾ ਵਧੀਆ ਤਰੀਕੇ ਨਾਲ ਹੀ ਕਰਕੇ ਦੇਣਾ ਹੁੰਦਾ। ਇਹ ਨਹੀਂ ਹੈ ਵੀ ਫਾਹਾ ਵੱਢਿਆ, ਪੈਸੇ ਲਏ ਤੇ ਨਿਬੜਿਆ। ਜਵਾਬਦੇਹ ਹਾਂ ਉਦੋਂ ਤੱਕ ਜਿੰਨਾ ਚਿਰ ਉਹਦੇ ਸੂਟ ਦੀ ਤਾਰੀਫ ਨਹੀਂ ਕੀਤੀ ਜਾਂਦੀ।
ਰਾਣਾ ਸਾਹਿਬ ਦੀ ਗੱਲ ਕਰੀਏ ਆਪਾਂ, ਮਾਸਟਰ ਡਿਗਰੀਆਂ ਲੈਣ ਤੋਂ ਬਾਅਦ ਵੀ ਹਨਾ ਗੁੜੀਆ ਨੇ ਜਿਹੜਾ ਸਰਕਾਰੀ ਨੌਕਰੀ ਤੁਸੀਂ ਕਹਿੰਦੇ ਵੀ ਨਾ ਕਰਤੀ, ਆਪਦਾ ਜਿਹੜਾ ਰੁਜ਼ਗਾਰ ਉਹ ਚੁਣਿਆ ਹਨਾ।
ਬਿਲਕੁਲ ਜੀ।
ਜਿਹੜੀ ਆਪਣੀ ਨੌਜਵਾਨ ਪੀੜ੍ਹੀ ਉਹਨਾਂ ਵਾਸਤੇ ਬਹੁਤ ਵਧੀਆ ਸੁਨੇਹਾ।
ਬਿਲਕੁਲ ਨਹੀਂ, ਇਹਦੇ ਵਿੱਚ ਆਇਆ ਨਾ ਜੀ, ਇਹਦਾ ਖੇਤਰ ਵਿਸ਼ਾਲ ਹੈ। ਹੁਣ ਜਿਵੇਂ ਇਹਨੇ ਇਹ ਚੋਣ ਕੀਤੀ, ਜੇ ਸਰਕਾਰੀ ਨੌਕਰੀ 'ਚ ਇੱਕ ਟੀਚਰ ਬਣਨਾ ਸੀ ਤਾਂ ਉੱਥੇ ਇੱਕ ਹੱਦ ਸੀ ਇਹਦੀ 25-30 ਬੱਚਿਆਂ ਤੱਕ ਹੀ, ਤੇ ਹੁਣ 25-30 ਹਜ਼ਾਰਾਂ ਤੱਕ ਪਹੁੰਚ ਗਏ। ਇਹ ਵੀ ਇੱਕ ਕਿਸਮ ਦੀ ਸੇਵਾ ਹੈ, ਕਿਉਂਕਿ ਇਹਦੇ ਵਿੱਚ ਵੀ ਕੱਪੜੇ ਦੇ ਵਿੱਚ ਵੀ ਕਾਫੀ ਬਰਗਲਾਹਟ ਹੈ ਤੇ ਫਿਰ ਉਹਨੂੰ ਕਿਤੇ ਨਾ ਕਿਤੇ ਚੰਗੇ ਬੰਦਿਆਂ ਦੀ ਵੀ ਜ਼ਰੂਰਤ ਪੈਂਦੀ ਹੈ, ਮਾਹਰਾਂ ਦੀ ਵੀ ਜ਼ਰੂਰਤ ਪੈਂਦੀ ਹੈ, ਇਮਾਨਦਾਰਾਂ ਦੀ ਵੀ ਜ਼ਰੂਰਤ ਪੈਂਦੀ ਹੈ, ਤੇ ਨਹੀਂ ਤਾਂ ਫਿਰ ਸਾਰੀ ਚੀਜ਼ ਡਗਮਗਾ ਜਾਂਦੀ ਹੈ। ਉਸ ਵਾਸਤੇ ਇਹਨੇ ਇਹ ਰਾਹ ਚੁਣਿਆ ਤੇ ਸਾਨੂੰ ਉਮੀਦ ਹੈ ਵੀ ਅੱਜ ਇਹ ਇਕੱਲੀ ਕਰ ਰਹੀ ਹੈ, ਕੱਲ੍ਹ ਨੂੰ ਇਹਦੀ ਮਦਦ ਇਹਦੇ ਨਾਲ ਹੋਰ ਵੀ ਇੱਕ ਗਰੁੱਪ ਹੋਊਗਾ ਤੇ ਹੌਲੀ ਹੌਲੀ ਅਸੀਂ ਸਾਰੇ ਜਿੰਨਾ ਵੀ ਆਪਣਾ ਮਾਲਵਾ ਖਿੱਤਾ ਉਹਦੇ ਵਿੱਚ ਇਹਨੂੰ ਪਹੁੰਚ ਕਰਾਂਗੇ।